ਤੁਸੀਂ ਪਿੰਡਾਂ 'ਚ ਜਾਂਦੇ ਹੋ, ਵਿਚਰਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਪਿੰਡਾਂ 'ਚ ਲੋਕਾਂ ਤੋਂ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਜਾਂ ਲੋਕਾਂ ਦੇ ਰੋਹ ਦਾ, ਗੁੱਸੇ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਕਸਰ ਜਦੋਂ ਸਰਕਾਰ ਹੁੰਦੀ ਹੈ, ਲੋਕਾਂ ਦੀਆਂ ਉਮੀਦਾਂ ਮੁਤਾਬਕ ਕੰਮ ਜੇਕਰ ਨਹੀਂ ਹੁੰਦੇ ਤਾਂ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ। ਕਿ ਇਸ ਤਰ੍ਹਾਂ ਦਾ ਤੁਹਾਨੂੰ ਚੋਣ ਦੌਰਾਨ ਕੋਈ ਮਿਲਿਆ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ ਦੋ ਸਾਲ ਤੋਂ ਉੱਤੇ ਹੋਇਆ ਸਰਕਾਰ ਬਣੀ ਨੂੰ ਮੈਨੂੰ ਲੱਗਦਾ ਜਿੰਨੇ ਪੈਸੇ ਅਸੀਂ ਲਾਏ ਨੇ ਆ ਦੋ ਸਾਲਾਂ ਦੇ ਵਿੱਚ ਹਲਕੇ ਸਮਾਣੇ 'ਚ, ਮੈਨੂੰ ਲੱਗਦਾ ਪੂਰੇ ਪੰਜ ਸਾਲਾਂ 'ਚ ਨਹੀਂ ਲੱਗੇ ਹੋਣੇ ਪਿਛਲੇ ਪੰਜ ਸਾਲਾਂ ਦੇ ਵਿੱਚ।
ਜੀ।
ਔਰ ਕਈ ਪਿੰਡ ਇਹੋ ਜਿਹੇ ਨੇ ਜਿੱਥੇ ਦੋ ਦੋ ਕਰੋੜ ਰੁਪਈਆ ਲੱਗ ਗਿਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿਹੜੇ ਵੀ ਪਿੰਡ ਦਾ ਸਰਪੰਚ ਆਵੇ, ਉਹਦਾ ਕੋਈ ਪੱਖਪਾਤ ਨਹੀਂ, ਬਿਨਾਂ ਪੱਖਪਾਤ ਤੋਂ ਜਿੰਨੇ ਵੀ ਹੋਣ ਵਾਲੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾ ਕੇ ਦਿੱਤੇ ਨੇ। ਔਰ ਪਿੰਡਾਂ ਦੇ ਜਿਹੜੇ ਵੀ ਕੰਮ ਨੇ, ਚਾਹੇ ਕੋਈ ਛੱਪੜਾਂ ਦਾ ਕੰਮ ਹੈ ਜਾਂ ਕੋਈ ਪਾਈਪਲਾਈਨਾਂ ਦਾ ਕੰਮ ਹੈ ਜਾਂ ਹੋਰ ਜਿਹੜਾ ਵੀ ਕੰਮ ਆ ਗਿਆ, ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ।